ਇਹ ਕਿਸਾਨ ਉਪਕਟ ਨਹੀਂ ਉਹ ਕਿਸ ਜਿਹੜਾ ਗਿਣਤੀ ਨਾਲ ਹਿਸਾਬਦਾ ਵੀ ਕੋਈ ਨਹੀਂ ਉਪਕਟ ਨਹੀਂ ਹਮ ਤੱਕ ਰਹੀ ਹੈ ਸਰਕਾਰਾਂ ਵੱਲੋਂ ਹਮ ਕਿਸੇ ਨੇ ਕਿਸਾਨਾਂ ਦੀ ਖੁਦਕਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਉਪਕਟ ਨਹੀਂ ਸੂਚੀ ਨਹੀਂ ਹਮ ਅਰ ਇਸ ਤੀ ਮੈਂ ਤਾਂ ਇੱਕ ਵਾਰ ਕੇ ਸਰਕਾਰਾਂ ਨਾਲੋਂ ਵੱਡਾ ਦੋਸ ਸਾਡੇ ਲੋਕ ਹਮ ਸਾਡੇ ਲੋਕਾਂ ਨਾਲ ਜਿੰਨਾਂ ਨੇ ਇਹ ਦਿੱਤੇ ਕੋਈ ਲੋਕ ਸੀ ਦੇ ਆ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਭੋਗ ਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਂਦੇ ਆ ਥੋੜੇ ਬਾਤੇ ਦੋ ਪੈਸੇ ਦਵਾ ਦਿੰਦੇ ਆ ਕੋਈ ਵਰਤਿਆ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੱਲ੍ਹ ਨੂੰ ਰਹਿਣਾ ਕੋਈ ਕੁਟਕੇ ਜਿਹਾ ਅੱਜ ਜਿਹੜੀ ਲੜਾਈ ਲੜ ਰਿਹਾ ਥੋੜਾ ਜਿਹਾ ਮਰਨ ਤੋਂ ਵਿਧੇ ਕੰਮ ਵਿੱਚ ਸ਼ੇਸ਼ ਹੈ ਵੀ ਪੂਰੀ ਗੇ ਬਾਜੀ ਨੂੰ ਕਿਰਪਾ ਕਰੇ ਤਾਂ ਅਪਨੇ ਜਿੱਤ ਗਏ ਤੱਕ ਉਸ ਸਾਡਾ ਯੋਗਦਾਨ ਪੈਜਿਸ ਸਮਾਂ ਨੂੰ ਮਰਨ ਤੋਂ ਕਿਵੇਂ ਵੀ ਇਹਨਾਂ ਦਾ ਵੱਡਾ ਯੋਗਦਾਨ ਸਾਡਾ ਇਹ ਪੈਜ ਜਿਹੜੇ ਰੋਜ਼ ਸਾਨੂੰ ਬਧਵਾਣ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਇਹਨਾਂ ਨੇ ਤੇ ਵਰਸੀ ਪੇਸ਼ੇ ਨੂੰ ਨਜ਼ਰ ਨਹੀਂ ਹੋਣੀ ਜਿੰਨਾ ਜਿਹੜੇ ਐਮਐਸਪੀ ਦੀ ਗਰੰਟੀ ਲਈ ਹੂੰ ਬਿਲਕੁਲ ਠੀਕ ਹੈ ਪਰ ਡਾਇਵਰਸਿਟੀ ਪੇਸ਼ੇ ਤੋਂ ਬਿਨਾ ਪਾਣੀ ਨਹੀਂ ਪਾਸ ਬਿਲਕੁਲ ਠੀਕ ਹੈ ਹਲ ਕੋਈ ਨਹੀਂ ਉਹ ਤਾਂ ਲੋ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਹੂੰ ਸੀ ਤੋਂ ਕਾਹ ਚ ਤੇ ਪਾਣੀ ਨਹੀਂ ਛਡਣਾ 15 ਸਾਲ ਦਾ ਪਾਣੀ ਰਹਿ ਗਿਆ ਸਭ 15 ਸਾਲ ਦਾ ਰਹਿ ਗਿਆ ਹਮ ਕਰੋਂ ਤੇ ਸਹੀ ਕੋਸ਼ਰੀ ਦੀ ਖਤਰਾ ਸੋ ਇਸ ਕਰਕੇ ਸਿੰਘ ਰਵਾਨਾ ਕਰੋ ਮਰ ਜਾਵਾਂਗੇ ਪਰ ਲੇਕਿਨ ਸਰਕਾਰ ਦੇ ਸਿਰ ਤੇ ਕਰ ਆਉਂਦੇ ਤੋਟਾਟ ਰਹੀ ਤਾਂ ਹੋਏ ਬਸ इतिहास लिखा जाना है ये विचार पर लिखे जाता है किसी के लिए जेकर किसी ने जे किसाना की बात सुनी तक किसी ने यार किसाना की खातिर मौत करीब आई सो इस करके पूरी तरह प्रिपेयर होते बैठे ऑडियो ऑर्डियंस दी ताताफिक कृपया हम दिलो रहे जे जंदे रहने वास्ते ਫਤੇ ਯਾ ਤਾਂ ਮੰਗ ਮੰਨੀ ਜਾਏ ਜਾਂ ਫਿਰ ਪ੍ਰਭ ਮਹਤਮਾ ਕਾਲ ਪਰ ਤੁਆ ਹੀ ਰਵਣੀ ਵਿਲਾਇਦ ਕਰਕੇ ਤਰੇ ਹੋਏ ਹੋ ਆਇਆ ਪੜ ਅਸਲ ਇਹ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਪ੍ਰੋਫੈਸਰ ਸਾਹਿਬ ਦਾ ਵੀ ਇਥੇ ਮਹਾਨ ਕਾਲੇਵਾਨ ਸਾਹਿਬ ਤੁਸੀਂ ਆ ਗਏ ਮੇਰੇ ਕੋਲੋਂ ਉਸ ਸੇਵਾ ਨਾਲ ਨੂੰ ਸਭ ਦਾ ਬਹੁਤ ਬਹੁਤ ਧੰਨਵਾਦ ਚਲੋ

पूरी आम आदमी पार्टी पूरा पंजाब सरकार और पूरे का पूरा पंजाब उनकी मांगों के साथ सहमत है लेकिन सारी मांगे जो है वो केंद्र से रिलेटेड है उनकी मांगों को मनवाने के लिए हम हर प्रयत्न करेंगे लेकिन ये संघर्ष तभी कामयाब हो सकता है तभी कामयाबी मिलेगी अगर संघर्ष में उनकी उनका जीवन बचा रहेगा अगर उनकी सेहत ठीक रहेगी तो ही संघर्ष चल पाएगा यही विनती उनसे किया कि अगर आप जो भूख हड़ताल रखना भी चाहते हैं कंटिन्यू कीजिए कोई दिक्कत नहीं है लेकिन जो जो मेडिकल हड़ताल उन्होंने कर रखी है वजह से उनके इंटरनल ऑर्गन खराब हो रहे हैं कृपा करके वो छोड़ दे सारी मेडिकल फैसिलिटी उनको यही ही मिलेगी ये यह हमने उनसे गुजारिश की है तो वो मेडिकल पंजाब सरकार का हमने हमने विनती तो तो जी और शायद परमात्मा तो रह तो हमारी जो विनती है कंसर्ना इसीलिए आए हैं उनको परसुएट करने आए हैं रिक्वेस्ट करने आए हैं कि जो मेडिकल ट्रीटमेंट है वो करवा देना तो यही विनती करके आए वो क्या मेडिकल ट्रीटमेंट लेंगे पंजाब सरकार का अभी वो सोच के बताएंगे अभी अभी वो नहीं मान रहे हैं लेकिन उनकी जो बाकी जथेबंदी है उनसे ਕਿ ਅਸੀਂ ਨੇ ਕਾਮਸ ਰਿਕਵੈਸਟ ਕਰ ਦਿੱਤੀ ਹੈ ਕਿ ਆਪ ਸਰ ਮੈਡੀਕਲ ਟ੍ਰੀਟਮੈਂਟ ਹਲੋ ਅਨਸ਼ਨ ਆਪਕਾ ਕੰਟੀਨਿਊ ਕਰ ਲੋ ਜੀ ਤੋਂ ਬਸ ਇਹਹੀ ਬੇਨਤੀ ਕਰਦੇ ਹਾਂ